ਜੀ ਹਾਂ ਜੇਕਰ ਤੁਸੀਂ ਵੀ ਸੋਨਾ ਚਾਂਦੀ ਖਰੀਦਣਾ ਚਾਹੁੰਦੇ ਹੋ ਜੇਕਰ ਸੋਨਾ ਚਾਹੁੰਦੇ ਤੁਸੀਂ ਵੀ ਸ਼ੌਕੀਨ ਹੋ ਕਿਉਂਕਿ ਵਿਆਹ ਸ਼ਾਦੀ ਸਮਾਗਮ ਚੱਲ ਰਹੇ ਨੇ ਤੇ ਇਹਨਾਂ ਦੇ ਵਿੱਚ ਸੋਨਾ ਚਾਂਦੀ ਹਰ ਕੋਈ ਖਰੀਦਣਾ ਚਾਹੁੰਦੇ ਨੇ ਪਰ ਲਗਾਤਾਰ ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਹੋ ਰਹੀ ਹੈ ਜਿਸ ਕਰਕੇ ਬਾਜ਼ਾਰਾਂ ਦੇ ਵਿੱਚ ਸੋਨੇ ਚਾਂਦੀ ਦੀਆਂ ਖਰੀਦਣ ਦੀਆਂ ਲਾਈਨਾਂ ਲੱਗਿਆ ਹੋਈਆਂ ਨੇ ਵੱਡੀ ਭੀੜ ਦੇਖਣ ਨੂੰ ਮਿਲ ਰਹੀ ਹੈ ਪਰ ਕਿਤੇ ਨਾ ਕਿਤੇ ਆਮ ਜਨਤਾ ਇਸ ਨੂੰ ਖਰੀਦ ਨਹੀਂ ਪਾਉਂਦੀ ਕਿਉਂਕਿ ਇਸ ਦੇ ਰੇਟ ਵੀ ਕਾਫੀ ਜ਼ਿਆਦਾ ਹਾਈ ਹੁੰਦੇ ਨੇ ਪਰ ਇਹ ਖਬਰ ਤੁਹਾਡੇ ਲਈ ਹੈ ਕਿਉਂਕਿ ਧੜਮ तरीके ਦੇ ਨਾਲ ਅਚਾਨਕ ਸੋਨੇ ਚੰਦੀ ਦੀ ਕੀਮਤਾਂ ਦੇ ਵਿੱਚ ਵੱਡੀ ਗਿਰਾਵਟ ਦੇਖਣ ਨੂੰ ਮਿਲੀ ਹੈ ਤਾਂ ਲਗਾਤਾਰ ਅੱਜ ਤੀਜੇ ਦਿਨ ਯਾਨੀ ਕਿ ਬੁੱਧਵਾਰ ਵੀ ਸੋਨੇ ਦੀ ਕੀਮਤ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ ਸ਼ਰਾਫਾ ਬਾਜ਼ਾਰ ਦੇ ਵਿੱਚ ਅੱਜ ਜਿਹੜੀ ਕਿ ਸੋਨੇ ਦੀ ਕੀਮਤ ਦੇ ਵਿੱਚ ਲਗਭਗ 300 ਰੁਪਏ ਦੀ ਗਿਰਾਵਟ ਆਈ ਹੈ ਦੇਸ਼ ਦੇ ਜ਼ਿਆਦਾ ਸ਼ਰਾਂ ਦੇ ਵਿੱਚ ਸੋਨਾ 95200 ਰੁਪਏ ਦੇ ਆਸ-ਪਾਸ ਕਾਰੋਬਾਰ ਕਰ ਰਿਹਾ ਹੈ ਚਾਂਦੀ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ 99700 ਰੁਪਏ ਤੇ ਅੱਜ बुधवार है 16 अप्रैल 2025 है सोने और चांदी दे रेट ਤੁਹਾਨੂੰ ਜਾਣਨੇ ਬੇਹ ਜ਼ਰੂਰੀ ਨੇ ਦੱਸ ਦਈਏ ਕਿ ਬੁੱਧਵਾਰ ਹੈ ਅੱਜ ਤੇ ਚਾਂਦੀ ਦੀ ਕੀਮਤ ਦੀ ਗੱਲ ਕਿਤੇ ਜਾਵੇ ਤਾਂ 99700 ਰੁਪਏ ਸੀ ਚਾਂਦੀ ਦੀ ਕੀਮਤ ਕੱਲ ਦੇ ਮੁਕਾਬਲੇ ਅੱਜ 100 ਰੁਪਏ ਘਟ ਗਈ ਹੈ ਦੱਸ ਦਈਏ ਕਿ ਦਿੱਲੀ ਦੇ ਵਿੱਚ 22 ਕੈਰੇਟ سونے ਦੀ ਕੀਮਤ 87340 ਰੁਪਏ ਤੇ 24